ਉਹ ਜਿਹੜਾ ਨਾ ਪਿੰਡ ਮਗਲਾਣੀ ਦੇ ਵਿੱਚ ਹੋਈ ਮੌਤ ਮੁੰਡੇ ਨੂੰ ਟੀਕਾ ਲਾ ਕੇ ਸਿਰਕ ਤੇ ਪਿੰਡ ਦੇ ਮੁੰਡਿਆ ਮੁੰਡਿਆ ਨੇ ਅੱਡੋਜ ਦਾ ਦੋਜ ਜ਼ਿਆਦਾ ਦੇ ਬੁਲਾ ਲਿਓ ਮੇਰਾ ਮੇਰਾ ਸਰ 인ਸਾਨ ਸਿੰਘ ਜਿਹੜਾ ਬਹੁਤ ਹੈ ਉਹ ਕੌਣ ਸੀ ਕੀ ਲੱਗਦਾ ਹੈ ਤੁਹਾਡਾ ਉਹ ਭਰਾ ਹੈ ਮੇਰਾ ਸੋਟਾ ਬਲਦੇਵ ਸਿੰਘ ਜਦੋਂ ਮੌਤ ਹੋਈ ਹੈ ਕੀ ਗੱਲ ਬਾਤ ਹੈ ਸਾਰੀ ਸਰ ਮੌਤ ਦੀ ਇਹੋ ਮੇਰੇ ਨਾਲ ਨਾ ਟੀਕੇ ਕਰਨੀ ਹੋਈ ਆ ਦੋ ਮਿੰਟਾਂ ਨੇ ਘਰੋਂ ਖੜਿਆ ਸੀ ਤੇ ਕਰੇ ਛੱਡ ਗਿਆ ਜਦੋਂ ਪੂਰਾ ਆ ਗਿਆ ਵਾ ਕੀ ਕੰਮ ਕਰਦਾ ਬੰਦੇ ਕੰਮ ਕਰਦਾ ਹੁੰਦਾ ਰਿਹਾ ਪਾਈ ਨੇ ਕੇ ਤੇ ਸੋਨ ਲੋਗੋ ਇਹ ਨੱਚੀ ਗਲਦਲ ਚ ਫਸਿਆ ਹੀ ਤੁਹਾਨੂੰ ਪਤਾ ਹੀ ਕੋਈ ਨਹੀਂ ਇਹ ਗੱਲ ਦਾ ਨਹੀਂ ਸਰਪਦਾ ਹਾਂਜੀ ਹੁਣ ਜਦੋਂ ਇਹ ਘਟਨਾ ਹੋਈ ਆ ਕਿਦਾਂ ਹੋਈ ਕਿੰਨਾ ਦੇ ਘਰ ਕੀ ਕੀ ਗੱਲ ਹੋਈ ਉਹ ਲੱਗਿਆ ਤੇ ਗਵਾਂਡੀਆਂ ਘਰ ਇੱਕ ਅੱਛਾ ਜੀ ਉਹਨਾਂ ਦੇ ਘਰੋਂ ਕਿੰਨੋ ਮੇਰੀ ਭੈਣ ਹੀ ਉਹਨੂੰ ਕਹਿੰਦੇ ਵੀ ਤੂੰ ਇੱਥੋਂ ਨਹੀਂ ਦੇ ਜਾ ਪਿੱਛੇ ਪਿੱਛੇ ਗਈ ਪਿੱਛੇ ਪਿੱਛੇ ਗਈ ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਈ ਉਹਨੂੰ ਘਰੇ ਜਦੋਂ ਡੈੱਥ ਹੋ ਗਈ ਉਹਨੂੰ ਟੁੱਟ ਕੇ ਹਾਂਜੀ ਕੀ ਦੋ ਕੀ ਮੰਗਦਾ ਤੇ ਮੰਗਿਆ ਸਰਕਾਰ ਕੋ ਵੀ ਇਹਨਾਂ ਮੈਸਨ ਉੱਠਲ ਪਾਈ ਜਾਵੇਗੇ ਦੇਖਦੇ ਹੋ ਰਿਹਾ ਕਿੰਨੇ ਬੱਚੇ ਇੱਕੋ ਮੁੰਡਾ ਹੋਈ ਪੰਜਾਂ ਮਿੰਗਾ ਇਹ ਨਾਮ ਰਾਜਪੁਰਾ ਬਿਲਲ ਮਰੀਆਉ ਦਾ ਨਾਮ ਕੀ ਸੀ ਬਲਦੇਵ ਸਿੰਘ ਕੀ ਗੱਲ ਬਾਤ ਹੈ ਤੁਹਾਡਾ ਭਰਾ ਕੀ ਗੱਲ ਬਾਤ ਹੈ ਇੱਥੇ ਗੱਲ ਬਾਤ ਹੋ ਰਹੀ ਹੈ ਦਾਂਗੀ ਹੋਰੇ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਨੂੰ ਉਠਾਇਆ ਕੋਠਾਇਆ ਆ ਗਿਆ ਠੀਕ ਆ ਮੁਰਤੀ ਸਾਰੇ ਇਦਾਂ ਇਹ ਮਤਲਬ ਕਿ ਇਧਰ ਮੁੰਡਿਆਏ ਲੈ ਗਏ ਤੇ ਉਹ ਨਾ ਲੈ ਆਏ ਜਿੱਦਾਂ ਤਾਂ ਮੁੱਕਾ ਹੀ ਪਿਆ ਸੀ ਲਟਕਤਾਂ ਨੇ ਮੋਟਰਸਾਈਕਲ ਤੇ ਵਿਚਕਾਏ ਲਾਦ ਲਿਆਏ ਆ ਲਿਆਣ ਤੇ ਕੋੜਾ ਨਾ ਨਾ ਸੇ ਕਾਰਨ ਸਾਰਾ ਹੋਈ ਗਿਆ ਨਸ਼ਾ ਜਿਆਦਾ ਕਰ ਲਿਆ ਨਾ ਤੇ ਰਾ ਟੀਗੜੂ ਵੱਲ ਸਰ ਲਵਾਤਾ ਜਿਆਦਾ ਆਪ ਉਹ ਨਾ ਘਟ ਲਾਏ ਨਾ ਸੋ ਜਿਆਦਾ ਲਵਾਤਾ ਤੇ ਮਰੇ ਤੇ ਕੋਈ ਅਧਿਆਇ ਹਾਂਜੀ ਆਏ ਬੱਤੇ ਹੈਗੇ ਆ ਬੱਤੇ ਆ ਪੰਜਾਬੀ ਨੇ ਇਹ ਕਿ ਮੰਗ ਕੀ ਕਰਦੇ ਜ ਸਰਕਾਰ ਤੋਂ ਸਰ ਮੰਗਾਂ ਹੀ ਇਹੋ ਕਰਦੇ ਪਏ ਇਹਨਾਂ ਨੂੰ ਕੋਈ ਨਾ ਕੋਈ ਮਿਲੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਠੀਕ ਆ ਬੱਚਾ ਨਿਗਾਹ ਜਾ ਪੰਜ ਮਹੀਨਿਆਂ ਦਾ ਸਾਰਾ ਫਿਰ ਸਰਕਾਰ ਦਾ ਕਹਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ ਕੀ ਕਹਿਣਾ ਚਾਹੋਗੇ ਮਰ ਇਹੋ ਆਨੇ ਕਿ ਨਸ਼ੇ ਦੇ ਠੱਲ ਪਾਈ ਜਾਵੇ